ਮਾੜਾ ਭਰਾ ਦੋਹਰੇ ਗਿਆ ਵੀਰ ਜੀ, ਜ਼ਰੂਰੀ ਆਉਣਾ ਪੈਣਾ, ਤੁਸੀਂ ਉਸੇ ਵੇਲੇ ਆ ਗਏ ਜੀ।
ਆਪਣੇ ਕੰਮ ਛੱਡ ਦਿੰਨੇ ਜਿੱਥੇ ਪ੍ਰੇਮ ਪਿਆਰ ਹੋਵੇ।
ਬਿਲਕੁਲ ਜੀ ਬਿਲਕੁਲ। ਨਾ ਬੱਚਿਆਂ ਦੇ ਸਿਰ ਤੇ ਕਰੀਦਾ, ਜੇ ਹੇਰਾ ਫੇਰੀ ਕਰੂੰਗਾ ਮੈਂ ਨਹੀਂ ਇਹਨਾਂ ਕਮਾਈ ਲੈਣੀ, ਹਰ ਇੱਕ ਨੇ ਲੈਣੀ।
ਹਾਂਜੀ
ਨਹੀਂ ਨਾ, ਉਹ ਤੇ ਚਲੋ ਕੰਮ ਆ।
ਹਜ਼ਾਰ ਲੈ ਦੋ ਹਜ਼ਾਰ ਲੈ, ਜਿਹੜਾ ਡੰਗਰ ਗਲਤ ਦੇ ਕੇ ਕੰਮ ਕਰਨਾ ਨਾ, ਉਹ ਬੱਚਿਆਂ ਨੂੰ ਗਾਲਾਂ ਆਪਾਂ ਨਹੀਂ ਦਵਾ ਸਕਦੇ।
ਨਹੀਂ ਨਹੀਂ, ਉਹ ਤਾਂ ਹੈ ਹੀ ਆ ਜੀ।
ਰੱਬ ਲੋ ਕਿਸੇ ਦੇ ਘਰ ਜਾ ਕੇ ਹੋ ਜੇ ਉਹਦੀ ਸਹੁੰ ਕੋਈ ਨਹੀਂ ਆਪਣੇ ਕੋਲ।
ਭਾਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਟੌਪ ਦੇ ਪਸ਼ੂ ਹੁੰਦੇ ਆ, ਟੌਪ ਦੀਆਂ ਵੈੜਾਂ ਚੰਗੇ ਰਿਕਾਰਡ ਵਾਲੀਆਂ ਦਿਖਾਉਣੀਆਂ। ਅੱਜ ਦੋ ਵੈੜਾਂ ਗੱਭਣਾ ਤੇ ਆਹ ਜਿਹੜੀ ਇੱਕ ਤਾਜੀ ਸੂਈ ਸਾਹੀਵਾਲ ਆ, ਵੱਡੀ ਵੈੜ ਬੱਤੀ ਪਲੱਸ ਵਾਲੀ ਆ ਜਿਹੜੀ ਇਹ ਤੋਕੜ ਗੱਭਣਾ ਜੀ, ਤੇ ਆਹ ਝੋਟੀ ਤਾਜੀ ਸੂਈ ਆ ਤੇ ਟੌਪ ਦੇ ਪਸ਼ੂ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਭਾਈ, ਠੀਕ ਠਾਕ, ਬੜੇ ਚਿਰ ਬਾਅਦ ਮਿਲੇ।
ਹਾਂਜੀ, ਬਸ ਤੁਸੀਂ ਦਰਸ਼ਨ ਹੀ ਨਹੀਂ ਦਿੰਦੇ ਤੇ ਅੱਜ ਤੇ ਆਪ ਹੀ ਧੱਕੇ ਨਾਲ ਹੀ ਆ ਗਏ ਤੁਹਾਡੇ ਘਰ, ਤੁਸੀਂ ਤੇ ਸਾਨੂੰ ਸਾਦੇ ਨਹੀਂ ਆ।
ਹਾਂਜੀ। ਨਹੀਂ ਮੈਂ ਕਿਹਾ ਚਲੋ ਆ ਜਾਓ, ਕੋਈ ਨਹੀਂ, ਲਾਗੇ ਆਏ।
ਜਿੱਥੇ ਪ੍ਰੇਮ ਪਿਆਰ ਉੱਥੇ ਜਾਈਦਾ ਆਪਾਂ, ਆਪ ਆਪ ਵੀ ਫੋਨ ਕਰ ਲਈਦਾ ਵੀਰ।
ਬਿਲਕੁਲ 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 ਜੀ ਬਿਲਕੁਲ। ਮਾਲ ਵਿਕਦਾ ਜਾਂਦਾ, ਸਾਫ ਸੁਥਰਾ ਮਾਲ ਵੇਚਣਾ ਫਿਰ ਤੁਹਾਨੂੰ ਪਤਾ ਚੱਲਦਾ ਜਾਂਦਾ।
ਹਾਂਜੀ ਹਾਂਜੀ, ਤੁਹਾਡੇ ਨਾਲ ਨਹੀਂ, ਸਾਡੇ ਸਿਰ ਤੇ ਨਹੀਂ, ਸਾਡਾ ਤੁਹਾਡੇ ਸਿਰ ਤੇ ਚੱਲਦਾ ਵਾ।
ਹਾਂਜੀ, ਬਾਕੀ ਤੁਹਾਡੇ ਭਰਾਵਾਂ ਦੇ ਸਿਰ ਤੇ ਬਥੇਰਾ ਚੱਲੀ ਜਾਂਦਾ ਜੀ। ਨਹੀਂ ਨਹੀਂ ਨਹੀਂ, ਇਹ ਤਾਂ ਇੱਕ ਦੂਜੇ ਦੇ ਭਰਾਵਾਂ ਦੇ ਨਾਲ ਰਲ ਕੇ ਹੀ ਆ ਜੀ। ਹਾਂਜੀ।
ਹਾਂਜੀ, ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਵੈਸੇ ਵੀਰ ਜੀ ਧੀਰੇਕੋਟ ਪਿੰਡ, ਜੰਡਿਆਲਾ ਗੁਰੂ ਲਾਗੇ, ਦਾਣਾ ਮੰਡੀ ਦੇ ਪਿਛਲੇ ਬੰਨੇ ਪਿੰਡ 'ਚ ਧੀਰੇਕੋਟ ਪਿੰਡ।
ਹਾਂਜੀ ਜੀ, ਠੀਕ ਆ।
ਹਾਂਜੀ, ਤਹਿਸੀਲ ਅੰਮ੍ਰਿਤਸਰ।
ਤੇ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਜਤਿੰਦਰ ਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ।
ਹਾਂਜੀ ਨਹੀਂ ਅੰਮ੍ਰਿਤਸਰ ਹੀ ਆ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਆ, ਅੰਮ੍ਰਿਤਸਰ।
ਹਾਂਜੀ, ਸ਼ਹਿਰ ਲਾਗੇ ਜੰਡਿਆਲਾ ਪੈਂਦਾ, ਜੰਡਿਆਲਾ ਗੁਰੂ।
ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ।
ਫੋਨ ਨੰਬਰ ਵੀਰ ਜੀ ਨੜਿਨਵੇਂ ਅੱਠ ਸੌ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਆ,
ਇੱਕ ਹੋਰ ਨੰਬਰ ਹੈਗਾ ਜੀ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ, ਜਿਹੜਾ ਮਰਜ਼ੀ ਵੀਰ ਲਾ ਲੈ।
ਠੀਕ ਆ ਜੀ।
ਕਿਸੇ ਵੇਲੇ ਮੈਂ ਦੂਜਾ ਨਹੀਂ ਅਟੈਂਡ ਹੁੰਦਾ ਤੇ
ਤੇ ਕਿੰਨੇ ਪਹੂ ਅੱਜ ਆਪਣੇ ਕੋਲ?
ਉਹ ਵੀਰ ਜੀ ਅੱਜ ਹੈਗੇ ਜੇ ਛੇ ਕੁ ਹੈਗੇ।
ਤੇ ਵੈਰਾਈਟੀਆਂ ਤਿੰਨ, ਦੋ ਗੱਭਣਾ, ਇੱਕ ਤੋਕੜ ਗੱਭਣ ਤੇ ਦੋ ਤਾਜ਼ੀਆਂ ਸੂਈਆਂ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਸ਼ੁਰੂਆਤ ਝੋਟੀ ਤੋਂ ਕਰੀਏ।
ਹਾਂਜੀ ਵੀਰ ਜੀ ਕਰੋ।
ਸੂਆ ਕਿੰਨਾ ਭਾਜੀ ਇਹਦਾ?
ਸੂਆ ਵੀਰ ਜੀ ਦੂਜਾ ਦਸੀ ਦਾ, ਦੂਜਾ ਹੋਵੇ ਤੀਜਾ ਵੀ ਹੋ ਸਕਦਾ।
ਠੀਕ ਆ।
ਹਾਂਜੀ ਹਾਂਜੀ ਕੱਟੀ ਜੇ।
ਬੱਚਾ ਕੱਟੀ ਆ ਗਈ ਮਗਰ? ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ ਪੰਜ ਛੇ ਦਿਨ ਹੋ ਗਏ ਜੀ।
ਠੀਕ ਆ।
ਹਾਂਜੀ ਹਾਂਜੀ, ਉਹ ਵੱਢਿਆ ਉੱਤੋਂ ਦੂਜਾ ਵੱਢਿਆ ਜਾਣਾ, ਪਰ ਆ ਵੱਢਿਆ ਨਹੀਂ ਸੀ ਉਹਦਾ।
ਇੱਕ ਸਿੰਗ ਹੈ ਨਹੀਂ ਹਨਾ। ਬਾਕੀ ਕੁਆਲਿਟੀ ਚੈੱਕ ਕਰ ਲਓ, ਸਿੰਗਾਂ ਦੇ ਨਾ ਜਾਇਓ, ਉਹਦੇ ਕੰਮ ਵੇਖਿਓ।
ਹਾਂਜੀ ਹਾਂਜੀ
ਕਿਉਂ ਭਾਜੀ?
ਹਾਂਜੀ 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 ਚਵਾ ਪਸਮਾਂ ਦੀ ਗਰੰਟੀ ਹੋ ਵੀਰ।
ਹੈਂ, ਆਹ ਵੇਖੋ ਜੀ, ਦੁੱਧ ਇਸ ਟਾਈਮ ਤੇ ਕਿੰਨਾ ਹੁਣ ਪੱਕਾ?
ਹਾਂਜੀ ਗਿਆਰਾਂ ਲੀਟਰ ਦੁੱਧ ਹੈ ਮੇਰੇ ਕੋਲ।
ਗਿਆਰਾਂ ਲੀਟਰ ਤਿਆਰ ਆ।
ਹਾਂਜੀ
ਆ ਵੇਖੋ ਜੀ, ਬੇਲ ਬਾਲ ਕਾਫੀ ਲੰਮੀ ਆ, ਪਿੱਠ ਪੁੜੇ ਦੀ ਵੀ ਚੰਗੀ ਚੌੜੀ ਆ ਜੀ, ਫੇਸ ਕੁਆਲਿਟੀ ਵੀ ਚੰਗੀ ਆ।
ਹਾਂਜੀ ਹਾਂਜੀ।
ਇਹ ਆ ਕਿ ਸਿੰਗਾਂ ਤੋਂ ਵਿਚਾਰੀ ਦੀ ਕਿਸਮਤ ਮਾੜੀ ਹੋ ਗਈ ਥੋੜੀ ਜੀ।
ਸਿੰਘ ਇੱਧਰਲਾ ਵੱਢਿਆ ਜਾਣਾ, ਪਰ ਆਪ ਛੇੜਿਆ ਨਹੀਂ ਅਸੀਂ।
ਆ ਵੇਖੋ ਜੀ, ਥਣ ਬਹੁਤ ਸੋਹਣਾ ਲੱਗਾ ਵਾ, ਚੰਗਾ ਸੋਹਣਾ ਥਣ ਆ ਜੀ। ਆ ਵੇਖੋ, ਗਿਆਰਾਂ ਲੀਟਰ ਨੈਟ ਦੁੱਧ ਤਿਆਰ ਆ। ਕੱਟੀ ਵੀ ਵੇਖ ਸਕਦੇ ਆ, ਸੋਹਣੀ ਆ। ਆ ਵੇਖੋ, ਨਾੜੂ ਨਾਲ ਜੇ ਕੱਟੀ ਦਾ ਜੀ। ਆ ਵੇਖੋ ਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਵੀਰ ਜੀ ਕਰ ਜੂਗੀ ਤੇਰਾਂ ਕੁ ਲੀਟਰ, ਤੇਰਾਂ ਚੌਦਾਂ ਲੀਟਰ ਕਰ ਜੂਗੀ।
ਆ
ਇਸ ਟਾਈਮ ਗਿਆਰਾਂ ਲੀਟਰ ਤਿਆਰ ਹੈ। ਹਾਂਜੀ ਹਾਂਜੀ, ਤਿਆਰ ਗਿਆਰਾਂ ਲੀਟਰ ਦੁੱਧ ਜੇ।
ਜਿਹੜਾ ਤਿਆਰ ਉਹ ਦੱਸੀ ਆਪਾਂ ਹਨਾ, ਬਾਕੀ ਠੀਕ ਆ।
ਹਾਂਜੀ, ਵੇਖ ਲਓ, ਸਵਾ ਕੁ ਲੱਖ ਮੰਗ ਲੈਂਦੇ ਆ।
ਤੇ ਕਿੰਨਾ ਕਰਨਾ ਮੁੱਲ? ਸਵਾ ਲੱਖ ਮੰਗ ਲਓ ਜੀ। ਸਿੰਗ ਹੁੰਦੇ ਤੇ ਸਵਾ ਲੱਖ ਦੀ ਵਿਕ ਜਾਣੀ ਸੀ ਇਹ।
ਪਚਾ ਹਾਂਜੀ ਹਾਂਜੀ ਹਾਂਜੀ, ਪਚਾਨਵੇਂ ਦੀ ਮੈਂ ਦੇ ਦਾਂਗੇ ਵੀਰੇ।
ਮਾਣ ਤਾਣ ਹੋ ਜੂ ਥੋੜਾ ਬਹੁਤਾ,
ਕਰਦਾਂ ਕਰ ਦਾਂਗੇ, ਜਿੱਦਾਂ ਤੁਸੀਂ ਕਹੋਗੇ, ਤੁਹਾਡੇ ਪੈਰਾਂ ਪਿੱਛੇ ਜਿੱਦਾਂ ਕਹੋਗੇ ਉਦਾਂ ਕਰ ਦਾਂਗੇ।
ਹੋ ਜੂ ਦੋ ਹਜ਼ਾਰ ਤੱਕ ਨਹੀਂ ਨੱਬੇ ਦੀ।
ਪੰਜ ਦਾ ਕਰ ਦਾਂਗੇ ਵੀਰ ਜੀ, ਨੱਬੇ ਦੀ ਮੈਂ ਦੇ ਦਾਂਗੇ। ਹਾਂ ਨਾ,
ਠੀਕ ਆ ਜੀ। ਬਾਕੀ ਚੈੱਕ ਕਰ ਲਓ, ਝੋਟੀ ਬਹੁਤ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ ਜੀ,
ਬਾਕੀ ਵਜਨਦਾਰ। ਹਾਂਜੀ, ਕੱਟੀ ਹੈ ਪਿੱਛੇ,
ਦੋ ਡਬਲ ਫਾਇਦਾ ਵਾ ਕੇ।
ਡਬਲ ਫਾਇਦਾ, ਦੋ ਫਾਇਦੇ ਹੋ ਗਏ।
ਹਾਂਜੀ ਹਾਂਜੀ ਹਾਂਜੀ, ਜਿਹੜੇ ਵੀਰ ਕੱਟੀਆਂ ਪਾਲਦੇ ਆ ਉਹਨਾਂ ਲਈ ਡਬਲ ਫਾਇਦਾ ਵਾ।
ਸਿੱਧੀ ਗੱਲ। ਹਾਂਜੀ,
ਆਹ ਵੇਖੋ ਜੀ, ਨਾੜਾਂ ਨੂੜਾਂ ਚੈੱਕ ਕਰ ਲਓ ਇੱਕ ਨਾ। ਆਹ ਵੇਖ ਸਕਦੇ।
ਬਾਕੀ ਜਵਾਬ ਸਮਾਨ ਬਹੁਤ ਚੰਗਾ ਵੀਰੇ।
ਹਾਂਜੀ ਠੀਕ ਹੈ ਜੀ। ਆਹ ਤੋਕੜ ਗੱਭਣ ਆ ਗਈ ਦੂਜੇ ਨੰਬਰ ਤੇ।
ਹਾਂਜੀ ਹਾਂਜੀ,
ਆਹ ਵੇਖੋ ਜੀ, ਤੋਰੋ ਇਹਨੂੰ ਵੀ ਜੀ। ਕਿੰਨੇ ਚਿਰ ਦੀ ਗੱਭਣ ਆ ਜੀ?
ਸੱਤਾਂ ਮਹੀਨਿਆਂ ਤੋਂ ਬਾਹਰ ਆ ਵੀਰੇ, ਭਾਵੇਂ ਕੋਈ ਚੈੱਕ ਕਰਾ ਲੇ, ਸੱਤਾਂ ਮਹੀਨਿਆਂ ਤੋਂ ਇੱਕ ਦਿਨ ਅੰਦਰ ਨਹੀਂ ਹੋਊਗਾ, ਦੋ ਚਾਰ ਦਿਨ ਬਾਹਰ ਹੀ ਹੋਣਗੇ।
ਠੀਕ ਹੈ ਜੀ।
ਹਾਂਜੀ, ਇਸ ਟਾਈਮ ਅੱਠ ਲੀਟਰ ਦੁੱਧ ਜੇ, ਮੈਂ ਤਾਂ ਸੁਕਾਉਣ ਡਿਆ ਵੀ ਚੱਲ ਸੁੱਕ ਜੇ ਦੁੱਧ, ਹੁਣ ਗਾੜੀ ਚੋਣ ਦਾ ਫਾਇਦਾ ਨਹੀਂ।
ਬਾਕੀ ਵੱਡੀ ਆ।
ਹਾਂਜੀ ਹਾਂਜੀ, ਵੱਡੀ ਪੂਰੀ ਫੁੱਲ
ਸੱਜਰ ਨੇ ਭਾਈ ਕਿੰਨਾ ਕੁ ਚਵਾਇਆ ਹੋਊ ਇਹਨੇ?
ਬੱਤੀ ਤੇਤੀ ਕਿਲੋ ਦੁੱਧ ਚੋਇਆ ਵੀਰੇ ਨੇ।
ਠੀਕ ਆ।
ਹਾਂਜੀ, ਬਾਕੀ ਤੁਸੀਂ ਆਪ ਸਿਆਣੇ, ਮੇਰੀ ਨੌ ਦਸ ਕਿਲੋ ਹੁਣ ਕਰਨ ਡਈ ਆ, ਸੱਤਾਂ ਮਹੀਨਿਆਂ ਦੀ ਗੱਭਣ ਜਾਂ ਫਿਰ ਦੁੱਧ ਕਰਦੀ ਰਹੀ ਹੋਊ।
ਆਹ ਵੇਖੋ, ਸੂਆ ਕਿੰਨਵਾਂ ਇਹਦਾ ਜੀ?
ਸੂਆ ਦੂਜਾ ਜੇ, ਹੁਣ ਤੀਜੇ ਗਾੜੀ ਸੂਣੀ ਜੀ।
ਠੀਕ, ਤੀਜੇ ਸੂਣੀ।
ਹਾਂਜੀ ਹਾਂਜੀ,
ਠੀਕ ਹੈ ਜੀ। ਆਹ ਵੇਖੋ ਜੀ, ਵੱਡੇ ਕੱਦ ਦੀ ਮਾਲਕ ਆ, ਛੋਟੀ ਨਾ ਕੋਈ ਸਮਝੇ।
ਬਾਕੀ ਕੱਦ ਕਾਠੀ ਬਹੁਤ ਵੱਡੀ।
ਆਹ ਵੇਖੋ, ਥਣ ਥੁਣ ਇਹਦਾ ਵੀ ਚੰਗਾ ਲੱਗਾ। ਅੱਠ ਕਿਲੋ ਕਿ ਸੱਤ ਕਿਲੋ ਹੋਣਾ?
ਨਹੀਂ, ਇਸ ਟਾਈਮ ਅੱਠ ਕਿਲੋ ਦੁੱਧ ਆ। ਮੈਂ ਇੱਕ ਦੋ ਦਿਨ ਹੋ ਗਿਆ ਤੱਕ ਮਤਲਬ ਲੇਟ ਪਿਛੇ ਚੋਣ ਡਿਆ ਵੀ ਦੁੱਧ ਘੱਟ ਜਾਵੇ, ਤੇ ਹੁਣ ਗਾੜੀ ਚੋਣ ਦਾ ਕੀ ਫਾਇਦਾ, ਟਾਈਮ ਤੇ ਥੋੜਾ ਰਹਿ ਗਿਆ ਵੀ ਦੋ ਮਹੀਨੇ ਰਹਿ ਗਏ ਗਾਂ ਦੇ, ਤੇ ਪੰਦਰਾਂ ਦਿਨ ਦੁੱਧ ਛੱਡਦਿਆਂ ਵੀ ਲੱਗ ਜਾਣਾ।
ਅੱਠ ਕਿਲੋ। ਠੀਕ ਆ। ਹਾਂਜੀ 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 ਹਾਂਜੀ।
ਹਾਂ, ਤੇ ਡੇਢ ਕੁ ਮਹੀਨਾ ਡੰਗਰ ਸਾਂਭਾਂਗੇ ਤੇ ਫੇਰ ਹੀ ਆ।
ਤੇ ਬਾਕੀ ਆ ਜਿਹੜਾ ਵੇਲਾ ਚੱਲਣ ਡਿਆ ਵਾ, ਸੱਜਰਾ ਨਹੀਂ ਦੇਣ ਡਈਆਂ ਇੰਨੇ ਦੁੱਧ, ਹਨਾ?
ਹਾਂਜੀ ਹਾਂਜੀ ਹਾਂਜੀ, ਸੱਚਾਈ ਹੈ। ਬਾਕੀ ਕ- ਕਰਤੂਤ ਵਾਲੀ ਗਾਂ ਤਾਂ ਹੀ ਦੇਣ ਦੀ ਜੇ।
ਜੀ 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 ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਵਿਕਣੀ ਤੇ ਵੀਰ ਜੀ ਪਚਾਸੀ ਹਜ਼ਾਰ ਦੀ ਜਦੋਂ ਕਿਸੇ ਭਰਾ ਨੇ ਵੇਚੀ, ਹੁਣ ਅੱਧੋ ਅੱਧੀ ਕਰ ਦਾਂਗੇ, ਅੱਧੇ ਰੁਪਈਏ ਅਗਲਾ ਵੱਟ ਲਿਆ, ਅੱਧੇ ਪੰਤਾਲੀ ਹਜ਼ਾਰ ਦੀ ਹੁਣ ਗਾਂ ਦੇ ਦਾਂਗੇ।
ਹਾਂਜੀ, ਕਿੰਨਾ ਕੁ? ਠੀਕ ਹੈ ਜੀ। ਆਹ ਵੇਖੋ ਜੀ, ਮੱਝ ਦੇ ਪਰਲੇ ਬੰਨਿਓ ਆ ਇੱਕ ਹੋਰ ਚੀਜ਼ ਆਦੀ ਹੈ, ਮੱਝ ਦੇ ਪਰਲੇ ਬੰਨਿਓ ਦਿਖਦੀ ਆ, ਵੱਡੀ ਆ, ਛੋਟੀ ਨਹੀਂ ਗੀ ਵੀ ਇਹ ਨਾ ਕੋਈ ਕਵੇ ਛੋਟੀ ਆ, ਹਨਾ?
ਹਾਂ, ਅਗਲਾ ਵੇਚੂਗਾ ਫੇਰ ਹੀ ਆ, ਜੇ ਮਹੀਨਾ ਡੇਢ ਮਹੀਨਾ ਸਾਂਭ ਕੇ ਵੇਚੂਗਾ ਕੋਈ। ਹਾਂਜੀ, ਵੱਡੀ ਆ, ਵੱਡੀ, ਬਹੁਤ ਵੱਡੀ ਗਾਂ। ਹਾਂਜੀ ਹਾਂਜੀ, ਪਚਾਸੀ ਛਿਆਸੀ ਹਜ਼ਾਰ ਦੀ ਸੱਜਰੋਂ ਹੀ ਗਾਂ ਵਿਕੂਗੀ।
ਠੀਕ ਆ।
ਹਾਂਜੀ
ਆਹ ਵੇਖੋ ਜੀ, ਸਾਂਭਣ ਵਾਲਾ ਵੀਰ ਲੈ ਜੇ ਕੋਈ, ਵੇਖ ਸਕਦੇ ਆ, ਚੰਗੀ ਸੋਹਣੀ ਆ ਜੀ।
ਹਾਂਜੀ
ਠੀਕ ਆ। ਅੱਗੇ ਆ ਗਈ ਸਾਹੀਵਾਲ।
ਹਾਂਜੀ ਵੀਰ ਜੀ, ਸਾਹੀਵਾਲ ਤਾਜੀ ਸੂਈ ਜੇ, ਵੱਛੀ ਮਗਰ, ਪਰਸੋਂ ਸੂਈ ਜੇ, ਅਜੇ ਬੋਲੀ ਬਣਦੀ ਜੇ, ਗਿਆਰਾਂ ਕਿਲੋ ਬੋਲੀ ਹੋਊਗੀ ਹੁਣ।
ਅੱਛਾ, ਗਿਆਰਾਂ ਕਿਲੋ ਬੋਲੀ। ਤੋਰ ਦੇ ਵੀਰ ਇਹਨੂੰ ਵੀ।
ਆਹ ਵੇਖੋ।
ਇਹ ਉਹ ਹੈਗਾ ਨੀ ਕਬੱਡੀ ਪਲੇਅਰ ਮੁੰਡਾ ਹਨੀ ਪੰਡਤ, ਉਹਦੇ ਵਾਲੇ ਕੰਮ ਇਹਦਾ।
ਹਾਂਜੀ, ਹਾਂ, ਠੀਕ ਠੀਕ ਠੀਕ।
ਉਹ ਵੇਖਣ ਵਾਲੇ ਆ ਦਿੰਦੇ ਨਾ ਵੀ ਫੜ ਲੈਣਾ ਜਾਪਦਾ, ਮੈਂ ਵੀ ਫੜ ਲੈਣਾ, ਪਰ ਜਦੋਂ ਹੱਥ ਲਾਉਂਦਾ ਮੁੜ ਕੇ ਲੱਭਦਾ ਹੀ ਨਹੀਂ ਆ।
ਹਾਂ, ਏਦਾਂ ਹੀ ਏਦਾਂ ਹੀ ਹੈਗੇ।
ਹੈ ਸਰੀਰ ਦੀ ਥੋੜੀ ਛੋਟੀ ਆ ਪਰ ਸਾਫ ਸੁਥਰੀ ਬੜੀ ਆ, ਚਵਾ ਬਹੁਤ ਆਉਂਦਾ।
ਥਣ ਥੁਣ ਬੜਾ ਸੋਹਣਾ ਲੱਗਾ ਹਨਾ।
ਹਾਂਜੀ ਹਾਂਜੀ, ਠੰਡੀ ਬੜੀ ਆ।
ਠੀਕ ਆ, ਆ ਜਾਓ। ਆ ਵੇਖੋ ਜੀ, ਬਾਕੀ ਹੈ ਜਿੱਡਾ ਕੱਦ ਆਪਾਂ ਓਡਾ ਦਿਖਾਤਾ, ਇਹ ਨਹੀਂ ਵੀ ਵੱਡੀ ਹੋ ਜਾਊਗੀ ਜਦੋਂ ਤੁਸੀਂ ਆਓਗੇ।
ਕੱਦ ਬਾਹਲਾ ਵੱਡਾ ਨਹੀਂ ਪਰ ਸਾਫ ਸੁਥਰੀ ਬੜੀ ਆ।
ਹਾਂਜੀ ਹਾਂਜੀ
ਚੌਦਾਂ ਤੇਰਾਂ ਚੌਦਾਂ ਕਿਲੋ ਸੌਖਾ ਦੁੱਧ ਚੋਊਗੀ।
ਜੀ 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 ਜੀ। ਹੁਣ ਬੋਲਾ ਕਿੰਨਾ ਵਾ?
ਮਾਰੇ ਬੱਚੀ ਦਾ ਬੌਲਾ ਵੀ ਦੀ ਗਿਆਰਾਂ ਲੀਟਰ ਹੁਣ।
ਤੇ ਗਿਆਰਾਂ ਲੀਟਰ।
ਹਾਂਜੀ ਹਾਂਜੀ, ਹੁਣ ਤਿਆਰ ਜੀ।
ਤੇ ਇਹ ਛੋਟੇ ਨੂੰ ਚਾਅ ਹੈ।
ਹਾਂਜੀ ਹਾਂਜੀ ਹਾਂਜੀ, ਪ੍ਰੋਡਕਟ ਹੈ ਆਪਣਾ ਗਾੜੀ ਕੰਪਨੀ ਦਾ। ਹੌਲੀ ਹੌਲੀ ਤਿਆਰ ਕਰਾਂਗੇ, ਠੀਕ ਲੋਕ ਤੇ ਬਾਹਰ ਜਾਈ ਜਾਂਦੇ ਆ।
ਹਾਂਜੀ ਹਾਂਜੀ, ਨਹੀਂ ਆਪਾਂ ਜਾਣ ਨਹੀਂ ਦੇਣੇ ਬੱਚੇ ਦੇ।
ਹਾਂਜੀ ਹਾਂਜੀ, ਤਾਰਾਂ ਮਾਰ ਕੇ ਖਾਏ ਤਾਰਾਂ, ਬਹੁਤੀ ਜ਼ਿਆਦਾ ਸਾਫ਼ ਹੈ ਚੋਣ, ਕੋਈ ਲੋੜ ਨਹੀਂ।
ਆਹ ਵੇਖੋ ਜੀ, ਬੱਚਾ ਲਾਤਾ ਵਾ ਇੱਧਰ ਵੀ। ਆਹ ਵੇਖੋ, ਰੱਸੀ ਪਾਉਣ ਦੀ ਕੋਈ ਲੋੜ ਨਹੀਂ ਹਨਾ।
ਚਲੋ ਆਪ ਪਾ ਲਈ ਦੀ ਆਖੀ ਦਾ, ਚਲੋ ਵੰਗਾ ਪਾਇਆ ਚੰਗੀ ਗੱਲ, ਬਾਕੀ ਲੋੜ ਹੀ ਨਹੀਂ ਗੀ।
ਹਾਂਜੀ, ਠੀਕ ਆ। ਗਿਆਰਾਂ ਲੀਟਰ ਬੋਲਾ ਹੀ ਆ ਤੇ ਚਵਾਈ ਜਾਊਗੀ ਤੇਰਾਂ ਚੌਦਾਂ ਲੀਟਰ।
ਅਜੇ ਅਜੇ ਪਰਸੋਂ ਸੂਈ ਵੀਰੇ, ਪਰਸੋਂ ਸੂਈ। ਮੈਂ ਤਾਂ ਅੱਗੇ ਨੂੰ ਡਿਆ, ਮੈਂ ਜਿੰਨੀ ਛੋਟੀ ਉਨੀ ਤਿੱਖੀ ਹੈ,
ਉਹ ਕਈ ਵਾਰ ਇਹ ਕੰਮ ਦਾ।
ਉਹਦਾ ਚਵਾ ਜ਼ਿਆਦਾ ਚੰਗਾ ਗਾ।
ਹਾਂਜੀ, ਇੱਕ ਬੰਦਾ ਮਿਲਿਆ ਆਂਦਾ ਆਂਦਾ ਉਹ ਥੋੜਾ ਪੱਕੇ ਰੰਗ ਦਾ, ਇਹ ਤੇ ਕਹਿੰਦਾ ਮੇਰੇ ਰੰਗ ਤੇ ਨਾ ਜਾਈ, ਮੇਰੇ ਕੰਮ ਵੇਖੀ। ਉਹ ਉਹੀ ਗੱਲ ਇਹਦੀ ਆ ਵੀ ਇਹ ਇਹ ਇਹਦੇ ਕੱਦ ਤੇ ਨਾ ਜਾਇਓ, ਇਹਦਾ ਦੁੱਧ ਵੇਖਿਓ।
ਹਾਂਜੀ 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 ਹਾਂਜੀ, ਜੇ ਇਹ ਤਾਂ ਗਰੰਟੀ ਦੇ ਭੇਜ ਦੂੰਗਾ, ਕੋਈ ਵੀਰ ਧਾਰ ਨਾ ਮਾਰੇ ਇਦਾਂ ਭੇਜ ਦੂੰਗਾ।
ਇਹ ਲੱਖ ਵਾਲੀ ਮੱਝ ਨੂੰ ਫੇਲ ਕਰਦੀ ਆ।
ਬਿਲਕੁਲ ਬਿਲਕੁਲ, ਲੱਖ ਵਾਲੀ ਨੇ ਵੀ ਤੇਰਾਂ ਚੌਦਾਂ ਕਿਲੋ ਦੇਣਾ ਤੇ ਤੇਰਾਂ ਚੌਦਾਂ ਕਿਲੋ ਇਹਨੇ ਚਵਾਣਾ। ਇਹ ਆ ਵੀ ਗਰਮੀਆਂ ਦੇ ਵਿੱਚ ਚੋਣ ਵਾਲੀ ਸਾਹੀਵਾਲ ਆ, ਬਾਕੀ ਠੰਡੀ ਬੜੀ ਆ।
ਹਾਂ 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 ਹਾਂ, ਠੀਕ ਠੀਕ ਆ।
ਹਾਂਜੀ,
ਆ ਵੇਖੋ, ਬਹੁਤ ਹੀ ਚੰਗੀ ਕੁਆਲਿਟੀ ਤੇ ਮੁੱਲ
ਇਹ ਨਾ ਨਾ ਇੰਨੀਆਂ ਸਿਫਤਾਂ ਕਰੀ ਜਾਂਦੇ, ਮੁੱਲ ਹੀ ਵੱਧ ਮੰਗ ਲਿਓ ਨਾ।
ਨਹੀਂ ਮੁੱਲ ਨਹੀਂ ਵੱਧ ਮੰਗਦੇ, ਮੁੱਲ ਤੇ ਤੁਸੀਂ ਆ ਗਏ ਤੇ ਫੇਰ ਨਹੀਂ ਵੱਧ, ਉਦਾਂ ਪਹਿਲਾਂ ਜਦੋਂ ਨਹੀਂ ਆਉਂਦੇ ਉਦੋਂ ਵੱਧ ਘੱਟ ਕਰ ਲਈਦਾ। ਫੋਨ ਤੇ ਤੁਹਾਨੂੰ ਪਤਾ ਥੋੜਾ ਬੜਾ ਹੀ ਕਰਨਾ ਪੈਂਦਾ, ਕੀ ਕਰੇ।
ਕਿੰਨਾ ਕਰਨਾ ਹੁਣ ਦੱਸੋ ਫੇ।
ਤੇ ਜਿਹੜੇ ਹਿਸਾਬ ਨਾਲ ਕਰਤੂਤ ਵਾਕਿਆ ਲੱਖ ਦੀ ਮੈਂ ਚਲ ਪੰਜਾਹ ਦੀ ਵਿਕਣੀ ਚਾਹੀਦੀ ਹੈ। ਸਹੀ ਵੀਰ ਜੀ, ਛੋੜ ਇੱਕ ਅੱਧੀ ਸੌ ਪੰਜਾਹ ਸੌ ਛੋੜ ਹੀ ਉਹ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਉਹ ਚੋਂ ਛੋੜ ਥੋੜੀ ਕਰਨੀ, ਪੰਜ ਸੌ ਦੀ ਕਰ ਦੋਗੇ?
ਹਾਂ ਛੋੜ ਹੋ ਜੂਗੀ, ਕੋਈ ਨਹੀਂ, ਕਰ ਦਾਂਗੇ ਮਾਨ ਤਾਨ ਕਰ ਦਾਂਗੇ ਕਰ ਦਾਂਗੇ ਪੰਜ ਚਾਰ ਸੌ ਦੀ ਕੋਈ ਗੱਲ, ਉਹਦੇ ਭਰਾਵਾਂ ਨੂੰ ਉਦਾਂ ਛੱਡਤੀ ਤੇ ਕਿਹੜੀ ਗੱਲ ਹੈ।
ਠੀਕ ਆ। ਵੇਖੋ ਜੀ, ਬਹੁਤ ਕੁਆਲਿਟੀ ਦੀ। ਬਾਕੀ ਇੱਕ ਚੀਜ਼ ਹੋਰ ਆ ਕਿ ਸੂਆ ਸੋਇਆ ਡੰਗਰ ਬਹੁਤ ਘੱਟ ਲੱਭਣ ਡਿਆ ਇਹਨਾਂ ਦਿਨਾਂ ਦੇ ਵਿੱਚ, ਤੇ ਆ ਕੇ ਤੇ ਲੈ ਕੇ ਜਾਇਓ ਵੀਰ ਕੋ, ਅਜੇ ਬੋਲੇ ਤੇ ਹੀ ਆ ਗਿਆਰਾਂ ਲੀਟਰ ਬੋਲਾ ਆ।
ਹਾਂਜੀ ਹਾਂਜੀ, ਬੋਲਾ ਹੀ ਖੜਦਾ ਜੇ।
ਗੱਬਣ ਆ ਗਈ ਅੱਗੇ।
ਹਾਂਜੀ, ਗੱਭਣ ਵੀਰੇ
ਠੀਕ ਹੈ ਜੀ, ਕਿੰਨੇ ਦਿਨ ਲੈ ਜੂਗੀ ਇਹ?
ਇਹ ਲੈ ਜੂ ਚਾਰ ਪੰਜ ਦਿਨ ਜੇ ਲੈ ਜੂਗੀ।
ਠੀਕ ਆ, ਬਾਕੀ ਵਛੀ ਇਹ ਵੀ ਚੰਗੀ ਕੁਆਲਿਟੀ ਦੀ ਆ।
ਹਾਂਜੀ, ਜਾ ਦੂਰ ਚੰਗੀ ਹੈ।
ਆ ਵੇਖੋ ਜੀ, ਢਿੱਲਾਂ ਢੁੱਲਾਂ ਚੈੱਕ ਕਰ ਲਓ।
ਹਾਂਜੀ ਹਾਂਜੀ,
ਆ ਵੇਖੋ, ਕੁਆਲਿਟੀ ਚੈੱਕ
ਮੁੱਲ ਅੱਜ ਨਿੱਕੇ ਨਿੱਕੇ ਕਰਨੇ ਆ।
ਨਾ ਹੈ ਹੀ ਨਿੱਕੇ ਨਿੱਕੇ ਜਾਇਜ਼ ਹੀ ਮੁੱਲ ਕੀਤੇ ਤੁਸੀਂ
ਕਹਿੰਦਾ ਕਿ
ਹਾਂਜੀ ਹਾਂਜੀ,
ਤੇ
ਕਈ ਵਾਰੀ ਨਿੱਕੇ ਨਿੱਕੇ ਕਹਿ ਦਿੰਦੇ, ਬੰਦੇ ਕਰਦੇ ਨਹੀਂ ਆ।
ਨਹੀਂ ਇਹ ਤੇ ਅੱਜ ਕੱਲ੍ਹ ਵੀਰੇ ਸਾਰੇ ਸਿਆਣੇ ਆ, ਫੋਨ ਵੇਖ ਕੇ ਤੇ ਦੂਜੇ ਨੂੰ ਵਿਖਾ ਲੈਂਦੇ ਵੀ ਮੁੱਲ ਸਹੀ ਆ, ਫੇਰ ਹੀ ਫੋਨ ਕਰਦੇ ਜੇ,
ਵੀ।
ਨਹੀਂ ਨਹੀਂ, ਇਹ ਗੱਲ ਤੇ ਆ, ਸਾਰੇ ਰਿਸ਼ਤੇਦਾਰਾਂ ਨੂੰ
ਤੇ ਚੰਗੀ ਗੱਲ ਵੀ ਹੈਗੀ ਜੇ।
ਆਹ ਵੇਖੋ ਜੀ,
ਵਿਖਾ ਕੇ ਫੇਰ
ਹਾਂਜੀ।
ਵਿਖਾ ਕੇ ਜੇ ਮੁੱਲ ਜਾਇਜ਼ ਹੀ ਕਰਾਂਗੇ ਤੇ ਵਿਕਣਗੀਆਂ, ਨਹੀਂ ਤੇ ਅਗਲੀ ਵੀਡੀਓ 'ਚ ਪਤਾ ਕੀ ਕਹਿੰਦੇ ਆ, ਉਹ ਯਾਰ ਸਾਈ ਪਾਈ ਸੀ ਉਹਨਾਂ ਦੇ ਫਲਾਨਾ ਕੰਮ ਹੋ ਗਿਆ ਆ ਗਿਆ, ਇਹ ਨਹੀਂ ਦੱਸਣਾ ਵੀ ਸਾਡੀ ਵਿਕੀ ਨਹੀਂ।
ਇਹ ਗੱਲ ਸਹੀ।
ਉਹ ਵੀਰ ਜੀ ਮੁੜ ਕੇ ਕਈ ਵਾਰਾਂ ਵੀਰ ਲਾਮਾ ਸਾਨੂੰ ਦੇ ਦਿੰਦੇ ਆ ਵੀ ਤੁਹਾਡੇ ਫੋਨ ਚੈਨਲ ਤੇ ਵੀਡੀਓ ਪਾਈ ਆ, ਸਾਡੇ ਡੰਗਰ ਨਹੀਂ ਵਿਕੇ।
ਇਦਾਂ ਹੀ ਕਹਿੰਦੇ ਵੀ। ਹਾਂਜੀ ਹਾਂਜੀ, ਉਹ ਤੇ ਫਿਰ ਹੁਣ ਮੁੱਲ ਸਹਿ ਜਾਇਜ਼ ਪਾਵਾਂਗੇ ਫੇਰ ਹੀ ਵੇਚਣਗੇ, ਤੁਹਾਡਾ ਕਸੂਰ ਇਸ ਗੱਲ ਦੇ ਵਿੱਚ।
ਹੈਂ? ਆਹੋ, ਤੇ ਕਈ ਵਾਰਾਂ ਸਾਡੇ ਨਾਲ ਵੀਰ ਉਧਾਰ ਕਰ ਲੈਂਦੇ, ਮੁੜ ਕੇ ਕਹਿੰਦੇ ਡੰਗਰ ਨਹੀਂ ਵਿਕੇ, ਤੇ ਉਹ ਉਧਾਰ ਵਾਲੇ ਸਾਡੇ ਵੀ ਜਾਂਦੇ ਲੱਗਦੇ ਆ। ਅਗਲਾ ਸਾਡੇ ਕੋਲ ਵੀਡੀਓ ਬਣਾਉਣੋਂ ਵੀ ਹਟ ਜਾਂਦਾ ਮੁੜ ਕੇ।
ਇਦਾਂ ਹੀ ਹੁੰਦੀ ਆ, ਵੀਡੀਓ ਬਣਾਉਣਾ ਵੀ ਹਟ ਜਾਂਦਾ। ਬਾਕੀ ਮੁੱਲ ਜਾਇਜ਼ ਪਾਵਾਂਗੇ, ਬਾਹਰੋਂ ਮਤਲਬ ਘਰਾਂ ਤੋਂ ਫਿਰ ਤੁਰ ਕੇ ਮਾਲ ਲਈਦਾ ਵਾ, ਵਪਾਰੀ ਕੋ ਘੱਟ ਲਈਦਾ ਫਿਰ ਚਲੋ ਉਹ ਵੀ ਤੋਰ ਦਿੱਤਾ।
ਆਹ ਹਾਂਜੀ। ਤੇ ਇਹਦਾ ਭਾਜੀ ਮੁੱਲ ਕਿੰਨਾ?
ਮੁੱਲ ਤਾਂ ਵੀਰ ਜੀ ਪਚਵੰਜਾ ਹਜ਼ਾਰ ਕਰਦੇ ਆ,
ਪਚਵੰਜਾ ਹਜ਼ਾਰ ਚ ਮਾਣ ਕਿੰਨਾ ਕਰ ਦੋਗੇ?
ਮਾਣ ਇੱਕ ਹਜ਼ਾਰ ਕਰ ਦਈਏ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਕਰਦੇ ਇੱਕ ਹਿਸਾਬ ਜਿਹਾ ਹੀ ਰੱਖ।
ਠੰਡੀ ਬਹੁਤ।
ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ, ਉਹ
ਆਹ ਵੇਖੋ ਥਣ, ਥਣ ਵੇਖੋ ਪਹਿਲਾਂ, ਆਹ ਵੇਖ ਥਣ ਬੜਾ ਕੁਆਲਿਟੀ ਦਾ ਲੱਗਾ, ਵੀਰ ਨੇ ਮੁੱਲ ਬਹੁਤ ਜਾਇਜ਼ ਕੀਤੇ
ਬਹੁਤ ਠੰਡੀ ਆ, ਬਹੁਤ ਜ਼ਿਆਦਾ ਠੰਡੀ। ਉਹ ਚੋਂ ਵੀਰ ਭਰਾ ਮਾਨ ਨਾ ਲਵੇ ਨਾ, ਨਹੀਂ ਜਾਇਜ਼ ਹੋਰ ਵੀ ਕਰ ਦਾਂਗੇ, ਤਿੰਨ ਹਜ਼ਾਰ ਹੋਰ ਛੱਡ ਦੂੰ, ਬਤਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਲੈ ਬਤਾਲੀ ਹਜ਼ਾਰ ਦੀ। ਲਓ ਜੀ, ਇਹ ਤੋਂ ਅੱਗੇ ਤਾਂ ਰੱਬ ਦਾ ਨਾਂ ਹੀ ਆ ਹੁਣ, ਜਿਹੜਾ ਮੁੱਲ ਕਰਤਾ ਵੀਰ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਛੋਟੇ ਛੋਟੇ ਮੁੱਲ ਕਰਨੇ, ਇਹ ਨਹੀਂ ਕਹਿਣਾ ਵੀ ਤੁਹਾਡੀ ਵੀ ਦੁੱਧ ਚਵਾਊਗੀ ਚੌਦਾਂ ਪੰਦਰਾਂ ਕਿਲੋ ਚਵਾਊਗੀ ਸੌਖਾ ਨਾ, ਜਾਤ ਬੜੀ ਵਧੀਆ ਨਾ, ਜਾਤ ਚੰਗੀ ਹੈ।
ਹੈਂ? ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ? ਹਾਂਜੀ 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 ਹਾਂਜੀ।
ਬਾਕੀ ਇਹ ਨਹੀਂ ਕਹਿਣਾ ਕਿ ਤੁਹਾਡੀ ਵੀਡੀਓ ਤੇ ਵਿਕੀ ਨਹੀਂ, ਆਪੇ ਮੁੱਲ ਹੀ ਚੰਗੇ ਕਰ ਦਿੰਦੇ, ਆਪੇ ਵਿਕ ਜੇ ਜਿਹੜੀ ਹਨਾ।
ਠੀਕ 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 ਹੈ, ਠੀਕ ਹੈ। ਆ ਤੋਰੋ ਜੀ ਅਗਲੀ ਵੀ। ਇਹ ਭਾਜੀ ਇਹਦਾ ਸੂਆ ਕਿੰਨਾ? ਸੂਆ ਦੱਸਿਆ ਨਹੀਂ ਆਪਾਂ।
ਸੂਆ ਇਹਦਾ ਵੀ ਦੂਜਾ ਵਾ, ਉਹਦਾ ਵੀ ਦੂਜਾ ਵਾ।
ਅੱਛਾ, ਉਹਦਾ ਵੀ ਦੂਜਾ।
ਹਾਂਜੀ, ਜਿਹੜੀ ਹੋਲੀ ਵੀ ਦੂਜਾ ਹੈ।
ਤੇ ਥਣ ਥੁਣ ਓਕੇ ਹੀ ਆ ਨਾ ਸਾਰੀਆਂ ਦੇ?
ਬਾਕੀ ਭਰਾ ਹਾਂਜੀ ਹਾਂਜੀ, ਥਣਾ ਦੀ ਗਰੰਟੀ ਆ ਵੀਰ, ਜੇ ਕੋਈ ਦੂਰੋਂ ਨੇੜੇ ਆਓ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਜੇ ਥਣਾ ਦਾ ਕੋਈ ਫਾਲਟ ਹੋਵੇ ਕਿਰਾਇਆ ਦੇ ਕੇ ਤੋਰੂਗਾ।
ਆਪਾਂ ਨੂੰ ਕਈ ਵਾਰ ਕੋਈ ਚੀਜ਼ਾਂ
ਉਹ ਗੱਲੋਂ ਨਹੀਂ ਹੈਗਾ ਵੀ ਇੱਥੇ ਆ ਕੇ ਕੁਝ ਹੋਰ ਨਿਕਲੇ, ਉੱਥੇ ਕੁਝ ਹੋਰ ਹੀ
ਉਹ ਕਈ ਵਾਰਾਂ ਕੁਝ ਗੱਲਾਂ ਪੁੱਛਣ ਦਾ ਚੇਤਾ ਭੁੱਲ ਜਾਂਦਾ, ਮੁੜ ਕੇ ਵੀਰ ਕਹਿ ਦਿੰਦੇ ਵੀ ਆਹ ਚੀਜ਼ ਨਹੀਂ ਦੱਸੀ ਤੁਸੀਂ,
ਚੇਤਾ ਕੋਈ ਨਹੀਂ।
ਜਿਹੜੀ ਪੁੱਛੀ ਨਾ ਜਾਵੇ ਉਹਦੀ ਗੱਲ ਨੋਟ ਕਰ ਲੈਂਦੇ ਆ।
ਹਾਂਜੀ ਹਾਂਜੀ, ਉਹਦੀ ਨੋਟ ਕਰਦੇ। ਬਾਕੀ ਨਾ ਹੁਣ ਆਪਾਂ ਸੂਆ ਦੱਸੀ ਜਾਂਦੇ ਸਾਰਾ ਕੁਝ, ਲੋਕ ਸਿਆਣੇ ਵੇਖ ਲੈਂਦੇ ਆ
ਜਿਹੜੀਆਂ ਦੱਸੀਆਂ ਉਹ ਨਹੀਂ।
ਬਸ ਬਸ।
ਵੀ ਕਿਹੜੀ ਕਿੰਨਵੇਂ ਸੂਏ ਜਾਂਦੀ।
ਅਜੇ ਤੇ ਭਲਾ ਭੁਲਾ ਚੰਗੀਆਂ ਪਈਆਂ ਨੂੰ।
ਹਾਂਜੀ ਹਾਂਜੀ, ਦੁੱਧ ਬੜਾ ਵੀਹ ਲੀਟਰ ਦੇ ਲਾਗੇ ਦੁੱਧ ਚੋਊਗੀ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ ਜੀ ਇਹਦੀ, ਭਲਾ ਪੈ ਗਈਆਂ ਵੈੜ ਨੂੰ।
ਹਾਂਜੀ ਹਾਂਜੀ, ਗਰਮੀਆਂ 'ਚ ਚੋਣ ਦਾ ਉਹਨਾਂ ਨੂੰ ਸਵਾਦ ਆ।
ਸੂਆ ਦੂਜਾ,
ਹਾਂਜੀ ਹਾਂਜੀ,
ਪੂਰੀ ਕੁਆਲਿਟੀ ਦੀ। ਆ ਵੇਖੋ ਹਵਾਨਾ, ਹਵਾਨਾ ਚੈੱਕ ਕਰੋ ਜੀ। ਆ ਵੇਖੋ, ਆ ਵੇਖੋ ਜੀ, ਕਰਮਾਂ ਵਾਲੀ ਚੈੱਕ ਕਰੋ, ਪੂਰੀ ਐ ਕਾਇਮ ਆ।
ਬਾਹਰ ਠੰਡਾ ਵੀਰੇ, ਗਰਮ ਲਈ ਦੀ ਆ, ਗਰਮ ਗਾਂ ਦੇ ਲਾਗੇ ਨਹੀਂ ਜਾਈਦਾ।
ਦਿਨ ਇੱਕ ਦੋ ਹੀ ਖੜੂ ਲੱਗਦਾ।
ਸਾਨੂੰ ਪਤਾ ਲੱਗ ਗਿਆ, ਫੱਟੀ ਰੱਖ ਕੇ ਤੇ ਚੋਂਦੇ ਆ ਤੁਸੀਂ, ਤੇ ਗਰਮ ਜੇ ਲੈ ਲਈ ਤੇ ਕਿੱਦਾਂ ਚੋਂਗੇ?
ਹਾਂਜੀ ਹਾਂਜੀ, ਬਸ ਇੱਕ ਦੋ ਹੀ। ਹਾਂਜੀ, ਸਰੀਰ ਦੇ ਹਿਸਾਬ ਨਾਲ ਫੱਟੀ ਰੱਖਣੀ ਪੈਂਦੀ, ਘੜੀ ਲੱਗਦੀ ਨਹੀਂ ਚੋਂਦੇ।
ਆਹ ਤੇ ਫਿਰ ਫੇਰ ਕੇ ਗਵਾਂਢੀ ਨੂੰ ਸੱਦਣਾ ਪਊਗਾ।
ਸਾਡੇ ਕੋ ਆਪ ਨਹੀਂ ਫੱਟੀ ਤੋਂ ਬਿਨਾਂ ਚੋਈ ਜਾਂਦੀ।
ਹਾਂਜੀ ਹਾਂਜੀ, ਨਹੀਂ ਠੰਡਾ ਇਹ ਵੀ ਗਾੜੀ ਵੀਰ ਭਰਾ ਵੀ ਲਵੇ, ਠੰਡੇ ਡੰਗਰ ਦਾ ਫਾਇਦਾ ਵਾ। ਕਿਲੋ ਦੁੱਧ ਘੱਟ ਦੇ ਦੇ ਉਹਦਾ ਕੋਈ ਲਾਮਾ ਨਹੀਂ, ਜਦੋਂ ਲੱਤ ਮਾਰਦੀ ਉਹਦਾ ਲਾਮਾ ਆਉਂਦਾ ਜੇ।
ਦੁੱਧ ਵੀਰ ਜੀ ਵੀਹ ਲੀਟਰ ਚਵਾਈ ਜਾਊ।
ਹਾਂਜੀ ਹਾਂਜੀ, ਸੌਖਾ ਹੀ, ਜਿਹੜੇ ਹਿਸਾਬ ਨਾਲ ਲਫਾਜ ਬਣਿਆ ਇਸ ਟਾਈਮ,
ਠੀਕ, ਦਿਨ ਫੇਰ ਇੱਕ ਦੋ ਹੀ ਖੜੂਗੀ ਹਨਾ।
ਦਿਨ ਇੱਕ ਦੋ ਹੀ ਖੜੂਗੀ, ਇੱਕ ਦੋ ਦਿਨ ਤੱਕ ਸੂਗੀ।
ਠੀਕ ਆ।
ਹਾਂਜੀ,
ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ ਕਰਨਾ,
ਮੁੱਲ ਤਾਂ ਪਚਵੰਜਾ ਹਜ਼ਾਰ ਦਾ ਵੀ ਕਰ ਲਈਏ,
ਮਾਣ ਤਾਣ ਕਿੰਨਾ ਕਰ ਦੇਣਾ?
ਮਾਣ ਤੁਹਾਨੂੰ ਦੋ ਘੱਟ ਪੰਜਾਹ ਦੇ ਦਾਂਗੇ।
ਦੱਸ ਫੇਰ ਛੋਟਿਆ ਕਿੰਨੇ ਦੇਣੀ?
ਦੱਸ ਤੂੰ ਦੱਸ ਦੇ।
ਕਰਦੇ ਥੋੜਾ ਬਹੁਤਾ ਤੂੰ ਵੀ।
ਕਹਦੇ ਦੱਸ ਦੇ ਦੱਸ ਦੇ ਦੱਸ ਦੇ ਹੈ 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 ਉੱਚੀ ਬੋਲ ਮਾੜਾ ਜਿਹਾ।
ਪੰਤਾਲੀ ਹਜ਼ਾਰ। ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀਆਂ ਦਾ ਦੇ ਦਾਂਗੇ, ਜੇ ਕਹਿ ਤਾਂ ਦੇ ਦਾਂਗੇ, ਜੇ ਇਹਦੇ ਨਾਲ ਕੋਈ ਗੱਲ ਕਰੂ ਹੋਰ ਹਜ਼ਾਰ ਛੱਡ ਦਾਂਗੇ। ਪਹਿਲਾਂ ਫੋਨ ਤੇ ਗੱਲ ਕਰਾ ਕੇ ਉਹਨਾਂ ਹਜ਼ਾਰ ਹੋਰ ਛੱਡਣਾ, ਜਿੱਦਾਂ ਕੋਈ ਇਦਾਂ ਕਰਨਾ।
ਅੱਛਾ, ਪੰਤਾਲੀ ਹਜ਼ਾਰ ਚੋਂ ਹਜ਼ਾਰ ਨੰਬਰ ਇਹਦਾ ਦੇ ਦਈਏ ਫੇਰ।
ਹਾਂ, ਜਿੰਨੇ ਭਾਵੇਂ ਹਜ਼ਾਰ ਘੱਟ ਵੀ ਜਾਵੇ ਤਾਂ ਵੀ ਦੇ ਦਾਂਗੇ। ਹਾਂ, ਨੰਬਰ ਇਹਦਾ ਦੇ ਦੇਣਾ। ਨਹੀਂ, ਗੱਲ ਹੀ ਇਹਦੀ ਕਰਾ ਦੇਣੀ ਵੀ ਜਦੋਂ ਗਾਂ ਦਾ ਫੋਨ ਆਇਆ ਨਾ, ਮੈਂ ਨਾਲ ਗੱਲ ਕਰਨਾ ਸਕਦਾ।
ਹੁਣ ਸੰਗੀ ਜਾਨਾ ਵਾ, ਵੇਖ ਲਾ ਮੁੜ ਕੇ ਮੁੱਕਰ ਨਾ ਜਾਈ।
ਇਹ ਅੰਮ੍ਰਿਤਪਾਲ ਦਾ ਫੈਨ ਹੈ ਨਾ ਆ ਸੰਗ ਦਾ।
ਠੀਕ ਹੈ, ਠੀਕ ਠੀਕ ਹੈ, ਬਹੁਤ ਚੰਗੀ ਗੱਲ ਆ।
ਹਾਂਜੀ, ਚਲੋ ਆਪਾਂ ਤੇ ਕਟਾਏ ਆ ਜਦੋਂ ਅਹ, ਵੀਰ ਜੀ ਨੀ ਵੀਰ ਖੜਦੇ ਹੁੰਦੇ, ਉਦੋਂ ਦਾ ਮੁੜ ਕੇ ਨੇ ਅੰਮ੍ਰਿਤ ਛਕਿਆ ਜੀ।
ਤੇ ਅਸੀਂ
ਠੀਕ ਠੀਕ।
ਠੀਕ ਹੈ, ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ, ਵੋਟਾਂ ਵੀ ਉਹਨੂੰ ਹੀ ਪਾਈਆਂ।
ਤੇ ਆਪਾਂ ਵੀ ਵੋਟਾਂ ਉਹਨਾਂ ਨੂੰ ਹੀ ਪਾਈਆਂ ਵਾ।
ਬਿਲਕੁਲ ਜੀ ਬਿਲਕੁਲ, ਕਹਿ ਕੇ ਪਾਈਆਂ ਕਿ ਵੋਟਾਂ ਅੰਮ੍ਰਿਤਪਾਲ ਜੀ ਨੂੰ ਪਾਈਆਂ।
ਹਾਂਜੀ ਹਾਂਜੀ, ਆਪਾਂ ਤਾਂ ਪ੍ਰਚਾਰ ਵੀ ਬਹੁਤ ਕੀਤਾ ਉਹਨਾਂ ਦਾ।
ਹਾਂਜੀ ਹਾਂਜੀ,
ਚਲੋ ਬਾਬਾ ਮਿਹਰ ਕਰੇ ਕਿ।
ਬਿਲਕੁਲ ਜੀ ਬਿਲਕੁਲ। ਵੀਰ ਜੀ ਬਾਹਰ ਆਉਣ ਆਪਣੇ।
ਹਾਂਜੀ ਹਾਂਜੀ।
ਚਲੋ ਹੋਰ ਤੇ ਮੈਂ ਬਾਹਲਾ ਨਹੀਂ ਕਹਿਣਾ ਚਾਹੁੰਦਾ, ਬਸ ਚਲੋ ਇਹ ਆ ਵੀ ਨਸ਼ੇ ਦੇ ਬੜੇ ਚੱਲਦੇ ਤੇ ਕਰਦੇ ਆਏ ਲੋਕ, ਸਮੈਕ ਤੋਂ ਥੋੜਾ ਜਿਹਾ ਰੋਕਥਾਮ ਹੋ ਜੇ, ਚਲੋ ਵਧੀਆ ਹੈ।
ਕਿੰਨੀ ਕੁ ਉਮ ਉਮਰ ਕਿੰਨੀ ਕੁ ਆ ਕਿਤੇ ਛੋਟੇ ਬੱਚੇ ਦੀ ਹਨਾ?
ਮੇਰੀ ਦਸ ਸਾਲ।
ਦਸ ਸਾਲ ਦਾ ਬੱਚਾ ਤੇ ਭਾਊ ਭਾਊ ਦੀਆਂ ਗੱਲਾਂ ਸੁਣ ਕੇ ਵੇਖ ਲਓ ਹੈਂ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਹੈ। ਉਹਨਾਂ ਨੇ ਸਾਰਿਆਂ ਕੋਲ ਕਹਾਤੀਆਂ ਵੀਰ ਜੀ, ਉਹਨਾਂ ਦੀ ਦੇਖੀ ਇਦਾਂ ਦੀ ਗੱਲ ਕਰਨ ਦਾ ਤਰੀਕਾ ਹੀ ਇਦਾਂ ਦਾ ਬੰਦਾ ਉਹਨਾਂ ਦਾ ਹੋ ਜਾਂਦਾ ਵੀ ਜੋ ਕਹਿਣ ਦੇ ਸਹੀ ਕਹਿਣ ਦੇ।
ਜੀ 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 ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਚਲੋ ਮਹਾਰਾਜ ਵਸਦਾ ਸਾਰਿਆਂ 'ਚ ਹੀ ਵਸਦਾ ਵਾ, ਕਿਸੇ ਭਰਾ 'ਚ ਵੱਧ ਵਸ ਜਾਂਦਾ, ਕਿਸੇ 'ਚ ਘੱਟ।
ਜੀ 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 ਜੀ। ਹਾਂਜੀ, ਇਹ ਪਤਾ ਨਹੀਂ ਕਿਹੜੇ ਵੇਲੇ ਬ- ਬੰਦੇ ਦੇ ਦਿਮਾਗ 'ਚ ਕਿਹੜੀ ਗੱਲ ਆ ਜਾਣੀ ਆ ਤੇ ਕਿੱਧਰ ਨੂੰ ਤੁਰ ਪੈਣਾ ਬੰਦੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਉਹ ਵਾਹਿਗੁਰੂ ਕਰਨ ਵਾਲਾ ਸਾਰਾ ਕੁਝ, ਬੱਚਿਆਂ ਕਰਕੇ ਸਭ ਕੁਝ ਵੀਰੇ ਕਰੀਦਾ।
ਬਾਕੀ ਕੁਛ ਚਿਹਰੇ ਹੁੰਦੇ ਆ ਇਹੋ ਜਿਹੇ ਕਿ ਕਈ ਵਾਰੀ ਆਪਾਂ ਕਿਤੇ ਸਾਹਮਣੇ ਜਾ ਕੇ ਖਲੋਈਏ ਨਾ ਤੇ ਉਹ ਉਹਨਾਂ ਦੀ ਕਈ ਵਾਰ ਕਈ ਕੁਛ ਗੱਲਾਂ ਕਰਨ ਦਾ ਮਤਲਬ ਅੱਖ ਚੱਕ ਪਾ ਕੇ ਗੱਲ ਕਰਨ ਦੀ ਹਿੰਮਤ ਹੁੰਦੀ ਆ।
ਚਿਹਰੇ ਹੁੰਦੇ। ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਹੁਣ ਇਹ ਚੀਜ਼ ਵੇਖ ਲਓ ਵੀ ਕਈਆਂ ਦੋ ਦੋ ਦਿਨ ਦਾ ਟਾਈਮ ਦੇ ਦਿੱਤਾ, ਤੁਸੀਂ ਇੱਕ ਫੋਨ ਕੀਤਾ ਵਾ ਤੇ ਹੈਂ
ਨਹੀਂ, ਇਹ ਤੇ ਮੈਂ ਅੱਗੇ ਸੋਚਣ ਡਿਆ ਸਵੇਰੇ, ਮੈਂ ਵੇਲਾ ਮਾੜਾ ਭਰਾ ਦੋਹਰੇ ਗਿਆ, ਵੀਰ ਜੀ ਜ਼ਰੂਰੀ ਆਉਣਾ ਪੈਣਾ, ਤੁਸੀਂ ਉਸੇ ਵੇਲੇ ਆ ਗਏ ਜੀ।
ਆਪਣੇ ਕੰਮ ਛੱਡ ਦਿੰਦੇ ਜਿੱਥੇ ਪ੍ਰੇਮ ਪਿਆਰ ਹੋਵੇ।
ਬਿਲਕੁਲ ਜੀ ਬਿਲਕੁਲ। ਵੀਰ ਜੀ ਨਹੀਂ ਚੱਲੇ ਵਾਂਢੇ ਚੱਲੇ ਕਿਤੇ ਹਨਾ, ਮੈਂ ਨਹੀਂ ਭਰਾ ਆਉਣਾ ਪੈਣਾ ਤੁਹਾਨੂੰ, ਤੁਸੀਂ ਕਿਹਾ ਜ਼ਰੂਰ ਪਹੁੰਚਾਂਗੇ।
ਹਾਂਜੀ, ਠੀਕ ਹੈ। ਮੁੱਲ ਕਰਤਾ ਸੀ ਨਾ ਆਪਾਂ ਉਹਦਾ ਪੰਤਾਲੀ ਹਜ਼ਾਰ ਚੋਂ ਹਜ਼ਾਰ ਛੋੜ।
ਹਾਂਜੀ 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 ਹਾਂਜੀ, ਕਰਤਾ ਪੰਤਾਲੀ ਹਜ਼ਾਰ ਕਹਿਤਾ, ਉਹ ਚੋਂ ਵੀ ਹਜ਼ਾਰ ਛੋੜ, ਜੇ ਇਹਦੇ ਨਾਲ ਕੋਈ ਗੱਲ ਕਰੂ ਉਹਨੂੰ ਹੋਰ ਕਰ ਦਾਂਗੇ, ਕਰਾਵਾਂਗੇ ਜ਼ਰੂਰ ਇਹਨਾਂ ਗੱਲ ਨੂੰ।
ਠੀਕ ਹੈ, ਠੀਕ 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 ਆ।
ਇਹ ਬਾਹਰ ਜਾਣ ਵਾਲਾ ਕੰਮ ਇਹਨਾਂ ਦਾ ਬੰਦ ਕਰਾ ਦੇਣਾ, ਡੰਗਰਾਂ ਡੁੰਗਰਾਂ 'ਚ ਰੱਖਣਾ ਬਾਹਰ ਜੀ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਹਾਂਜੀ
ਵੇਖ ਲਾ ਵੀ ਇਹਨਾਂ ਮੱਝਾਂ ਦਾ ਦੁੱਧ ਵੰਨ ਸੋਨੀ ਦਾ ਪੀ ਪੀ ਕੇ ਗੱਭਰੂ ਜਵਾਨ ਹੋ ਗਿਆ ਹੈ, ਗੁਗਲਾ ਮੁਗਲਾ ਜਿਹਾ ਬਣ ਗਿਆ।
ਹਾਂਜੀ ਹਾਂਜੀ ਵੀਰ ਜੀ, ਇਹਨਾਂ ਇਹਨਾਂ ਬੱਚਿਆਂ ਦੇ ਸਿਰ ਤੇ ਕਰੀਦਾ, ਜੇ ਹੇਰਾ ਫੇਰੀ ਕਰੂੰਗਾ ਮੈਂ ਨਹੀਂ ਇਹਨਾਂ ਕਮਾਈ ਲੈਣੀ, ਹਰ ਇੱਕ ਨੇ ਲੈਣੀ।
ਹਾਂਜੀ
ਨਾ ਨਾ, ਉਹ ਤੇ ਚਲੋ ਕੰਮ ਆ।
ਹਜ਼ਾਰ ਲੈ, ਦੋ ਹਜ਼ਾਰ ਲੈ, ਜਿਹੜਾ ਡੰਗਰ ਗਲਤ ਦੇ ਕੇ ਕੰਮ ਕਰਨਾ ਨਾ, ਉਹ ਬੱਚਿਆਂ ਨੂੰ ਗਾਲਾਂ ਆਪਾਂ ਨਹੀਂ ਦਵਾ ਸਕਦੇ।
ਨਹੀਂ ਨਹੀਂ, ਉਹ ਤਾਂ ਹੈ ਹੀ ਆ ਜੀ ਉਹ।
ਰੱਬ ਲੋ ਕਿਸੇ ਦੇ ਘਰ ਜਾ ਕੇ ਹੋ ਜੇ ਉਹਦੀ ਸਹੁੰ ਕੋਈ ਨਹੀਂ, ਆਪਣੇ ਘਰੋਂ ਤਸੱਲੀ ਕਰਕੇ ਦਵਾਂਗੇ।
ਭਾਜੀ, ਤੁਸੀਂ ਜਿਹੜੀ ਗੱਲ ਕੀਤੀ ਹੈ ਨਾ, ਅਸੀਂ ਗਲਤ ਡੰਗਰ ਨਹੀਂ ਦਿਖਾਉਂਦੇ, ਸਾਡਾ ਕੰਮ ਤਾਂ ਘੱਟ ਚੱਲਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ, ਚਾਹੀਦਾ ਵੀਰੇ
ਸਾਨੂੰ ਗਲਤ ਬੰਦਾ ਫੋਨ ਨਹੀਂ ਕਰਦਾ ਵੀ ਸਾਡਾ ਗ- ਕਿਤੇ ਸਿੱਧਾ ਸਿੱਧਾ ਨਾ ਬੋਲ ਦੇਣ।
ਥੋੜੀ ਜਿਹੀ ਆਪਣੇ ਦਿਲ ਨੂੰ ਸੰਤੁਸ਼ਟੀ ਰਹਿੰਦੀ ਹੈ, ਬਾਹਰ ਫਿਰਾਂਗੇ ਕੋਈ ਆਵਾਜ਼ ਤਾਂ ਮਾਰੂਗਾ।
ਨਹੀਂ ਨਹੀਂ ਨਹੀਂ, ਇਹ ਗੱਲ ਹੈ।
ਸਕੂਨ ਨਾਲ ਸੌਂਈਦਾ, ਆਪਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੁੰਦਾ।
ਹਾਂਜੀ ਹਾਂਜੀ
ਤੁਹਾਡੀ ਵੀਡੀਓ ਬਣਾ ਕੇ ਜਾਣਾ, ਕੋਈ ਟੈਨਸ਼ਨ ਨਹੀਂ ਹੋਣੀ।
ਹਾਂਜੀ ਹਾਂਜੀ, ਇਹੋ ਗੱਲ ਹੈ।
ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਸਤਿ ਸ਼੍ਰੀ ਅਕਾਲ। ਨਹੀਂ ਬਸ ਵੀਰੇ, ਮਿਹਰਬਾਨੀ ਜੀ।
ਠੀਕ ਹੈ ਜੀ। ਇਹੋ ਦੇਖ ਲਓ ਵੀ ਪੰਜ ਪਸ਼ੂ ਆ, ਜਿਨ੍ਹਾਂ ਦੇ ਦੋ ਗੱਭਣਾਂ ਤੇ ਦੋ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆ ਕੇ ਆਪਣੀ ਤਸੱਲੀ ਵੀ ਕਰ ਲਿਓ ਜੀ। ਧੰਨਵਾਦ ਜੀ।